ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਸਵੀਪ ਪ੍ਰੋਗਰਾਮ ਦੇ ਤਹਿਤ ਇੱਕ ਨੁੱਕੜ ਨਾਟਕ ਸ਼੍ਰੀ ਗੁਰੂ ਰਵਿਦਾਸ ਮੰਦਿਰ, ਮੁਹੱਲਾ ਰਵਿਦਾਸ ਨਗਰ, ਗੁਰਾਇਆ ਵਿਖੇ ਕਰਵਾਇਆ ਗਿਆ। ਇਹ ਨੁੱਕੜ ਨਾਟਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਰਕ ਦੇ ਬੱਚਿਆਂ ਵੱਲੋਂ ਕੀਤਾ ਗਿਆ। ਇਹ ਪ੍ਰੋਗਰਾਮ ਫਿਲੌਰ ਤੀਹ ਐਸਡੀਐਮ ਸਰਦਾਰ ਅਮਨਪਾਲ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਕਰਵਾਇਆ ਗਿਆ। ਇਸ ਸਾਰੇ ਪ੍ਰੋਗਰਾਮ ਦੀ ਰੂਪਰੇਖਾ ਸਵੀਪ ਨੋਡਲ ਅਫਸਰ ਸਰਦਾਰ ਸਤਵਿੰਦਰਪਾਲ ਸਿੰਘ ਜੀ ਵੱਲੋਂ ਕੀਤੀ ਗਈ। ਇਸ ਪ੍ਰੋਗਰਾਮ ਦੇ ਤਹਿਤ ਸਕੂਲ ਬੱਚਿਆਂ ਨੇ ਵੋਟਰਾਂ ਨੂੰ ਇੱਕ ਜੂਨ ਨੂੰ ਵੋਟ ਪਾਉਣ ਲਈ ਪ੍ਰੇਰਿਤ ਕੀਤਾ ਅਤੇ ਇਸ ਵਾਰ ਸੱਤਰ ਪਾਰ ਦਾ ਨਾਅਰਾ ਵੀ ਦਿੱਤਾ। ਇਸ ਮੌਕੇ ਹਰਜੀਤ ਬਾਵਾ, ਨਗਰ ਨਿਗਮ ਦੇ ਕਰਮਚਾਰੀ ਮੁਕੇਸ਼, ਲਖਵਿੰਦਰ, ਰਾਜਕੁਮਾਰ ਅਤੇ ਸਮੂਹ ਮੁਹੱਲਾ ਨਿਵਾਸੀ ਮੌਜੂਦ ਰਹੇ।
ਮੇਰੀ ਗੱਲ ਸੁਣ ਆਪਣਾ, ਤੂੰ ਫਰਜ਼ ਨਿਭਾ। ਮੇਰੇ ਯਾਰਾ ਆਪਣਾ, ਤੂੰ ਵੋਟ ਤਾਂ ਪਾ। ਮੇਰੀ ਗੱਲ ਸੁਣ ਆਪਣਾ, ਤੂੰ ਫਰਜ਼ ਨਿਭਾ। ਮੇਰੇ ਯਾਰਾ ਆਪਣਾ, ਤੂੰ ਵੋਟ ਤਾਂ ਪਾ।
ਕੋਈ ਨੇਤਾ ਵੀ ਜੇ ਕੰਡੇ ਦਾ, ਵੋਟਾਂ ਪਾ ਕੇ ਉਹਨੂੰ ਕੱਢੋ ਨਾ।
ਚੱਲ ਉੱਠ ਚੱਲ, ਆਜਾ ਉੱਠ ਚੱਲ, ਹੁਣ ਉੱਠ ਚੱਲ, ਓਏ ਉੱਠ ਚੱਲ, ਓਏ ਉੱਠ ਚੱਲ, ਵੋਟ ਦੀ ਵਰਤੋਂ ਕਰਕੇ ਦੇਸ਼ ਦਾ ਭਵਿੱਖ ਸੁਨਹਿਰਾ ਬਣਾ। ਮੇਰੀ ਗੱਲ ਸੁਣ ਆਪਣਾ, ਤੂੰ ਫਰਜ਼ ਨਿਭਾ। ਮੇਰੇ ਯਾਰਾ ਆਪਣਾ, ਤੂੰ ਵੋਟ ਤਾਂ ਪਾ। ਮੇਰੇ ਯਾਰਾ ਆਪਣਾ, ਤੂੰ ਵੋਟ ਤਾਂ ਪਾ।
ਨੇ ਗਾਈਡ ਟੀਚਰ ਮੈਡਮ ਦਾ ਔਰ ਬਲਵਿੰਦਰ ਜੀ ਦਾ ਕਿ ਜਿਨ੍ਹਾਂ ਨੇ ਬਹੁਤ ਥੋੜੇ ਸਮੇਂ ਦੇ ਵਿੱਚ ਵਧੀਆ ਨਾਟਕ ਜਿਹੜਾ ਪੇਸ਼ ਕੀਤਾ ਔਰ
ਮੈਂ ਕਿਹਾ ਚਰਖਾ ਸਾਫ਼ ਕਰ ਲਵਾਂ, ਮੈਨੂੰ ਤਾਂ ਇਹਦੇ ਨਾਲ ਬਹੁਤ ਪਿਆਰ ਆ। ਮੇਰੀ ਦਾਦੀ ਨੇ ਦਿੱਤਾ ਹੈ ਮੈਨੂੰ, ਮੈਂ ਤਾਂ ਸਾਂਭ ਸਾਂਭ ਰੱਖਦੀ ਆ ਇਹਨੂੰ। ਅੱਛਾ, ਐਨੇ ਸਾਲ ਪੁਰਾਣਾ ਚਰਖਾ ਤਾਂ ਤੂੰ ਬੜਾ ਸਾਂਭ ਸਾਂਭ ਰੱਖਦੀ ਆ ਜਿਹੜਾ।
ਮੇਰੀ ਵੋਟ, ਮੇਰੀ ਵੋਟ, ਮੇਰੀ ਵੋਟ। ਇੱਕ ਜੂਨ ਨੂੰ ਕੀ ਕਰਨ ਜਾਵਾਂਗੇ? ਤੁਸੀਂ ਕਹਿੰਦੇ ਵੋਟ ਪਾਉਣ ਜਾਵਾਂਗੇ। ਇੱਕ ਜੂਨ ਨੂੰ ਕੀ ਕਰਨ ਜਾਵਾਂਗੇ? ਇੱਕ ਜੂਨ ਨੂੰ ਕੀ ਕਰਨ ਜਾਵਾਂਗੇ? Vote for India, vote for India, vote for India, vote for India, vote for.
ਅੱਜ ਸਵੀਪ ਐਕਟੀਵਿਟੀਜ਼ ਦੇ ਤਹਿਤ ਗੁਰਦੁਆਰਾ ਰਵਿਦਾਸ ਮਹਾਰਾਜ ਲਾਂਗੜੀਆਂ ਮਹੱਲਾ ਵਿਖੇ ਇੱਕ ਨੁੱਕੜ ਨਾਟਕ ਜਿਹੜਾ ਉਹ ਕਰਾਇਆ ਗਿਆ, ਜਿਸ ਦੇ ਵਿੱਚ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਰਕ ਨੇ ਦੇ ਵਿਦਿਆਰਥੀਆਂ ਨੇ ਇਹ ਨੁੱਕੜ ਨਾਟਕ ਜਿਹੜਾ ਵੋਟਾਂ ਦੇ ਸੰਬੰਧ ਵਿੱਚ ਜਿਹੜਾ ਪੇਸ਼ ਕੀਤਾ। ਇਹਦੇ ਵਿੱਚ ਦੱਸਿਆ ਕਿ ਵੋਟ ਦੀ ਕਿਵੇਂ ਅਹਿਮੀਅਤ ਹੈ, ਸਾਨੂੰ ਨਸ਼ਿਆਂ ਦੇ ਵਿੱਚ ਲੈ ਕੇ ਜਾਂ ਬੋਤਲ ਲੈ ਕੇ ਜਿਹੜੀ ਵੋਟ ਨਹੀਂ ਪਾਉਣੀ ਚਾਹੀਦੀ ਆ, ਕਿਸੇ ਲੋਭ ਲਾਲਚ ਵਿੱਚ ਜਿਹੜੀ ਵੋਟ ਨਹੀਂ ਪਾਉਣੀ ਚਾਹੀਦੀ। ਇਹ ਸਾਰੀ ਪੇਸ਼ਕਾਰੀ ਦੇ ਵਿੱਚ ਜਿਹੜੇ ਵਿਦਿਆਰਥੀਆਂ ਨੇ ਬਹੁਤ ਵਧੀਆ ਢੰਗ ਨਾਲ, ਜਿਹੜੇ ਆਏ ਹੋਏ ਵੋਟਰ ਸੀਗੇ, ਵਿੱਚ ਯੰਗ ਵੋਟਰ ਵੀ ਸੀਗੇ, ਸਾਡੇ ਵਿੱਚ ਬਜ਼ੁਰਗ ਮਾਤਾ ਭੈਣਾਂ ਸਾਰੇ ਇੱਥੇ ਆਏ ਸੀਗੇ, ਸਾਰਿਆਂ ਨੇ ਇਸ ਨਾਟਕ ਦਾ ਜਿਹੜਾ ਆਨੰਦ ਵੀ ਮਾਣਿਆ ਤੇ ਜਿਹੜੀ ਜੋ ਮੈਸੇਜ ਸੀਗਾ ਸਾਡਾ ਇਸ ਵਾਰ ਸੱਤਰ ਪਾਰ, ਉਸ ਨੂੰ ਵੀ ਅਸੀਂ ਇਹਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਆ ਕਿ ਸਾਰਿਆਂ ਨੂੰ ਪ੍ਰੇਰਿਤ ਕਰਕੇ ਜਿਹੜਾ ਪੋਲਿੰਗ ਬੂਥ ਵੱਲ ਲੈ ਕੇ ਜਾਈਏ ਤੇ ਸਾਡੀਆਂ ਜਿਹੜੀਆਂ ਇਸ ਵਾਰ ਸਾਡੀ ਟਾਰਗੇਟ ਜਿਹੜਾ ਉਹ ਵਧੇ। ਤਾਂ ਇਸ ਪ੍ਰੋਗਰਾਮ ਦੇ ਵਿੱਚ ਸਾਡਾ ਜਿਹੜਾ ਵਿਸ਼ੇਸ਼ ਜਿਹੜਾ ਸਾਥ ਦਿੱਤਾ ਸਾਡੇ ਈਓ ਸਾਹਿਬ ਕਰਮਿੰਦਰ ਪਾਲ ਸਿੰਘ ਜੀ ਨੇ, ਜਿਹੜਾ ਵਿਸ਼ੇਸ਼ ਤੌਰ ਤੇ ਸਾਡੀ ਜਿਹੜੀ ਹੈ ਇੱਥੇ ਦੀ ਮਿਊਨਿਸਪਲ ਕਮੇਟੀ ਆ, ਉਹਨਾਂ ਦੇ ਸਟਾਫ ਮੈਂਬਰਸ ਲਖਵਿੰਦਰ ਜੀ, ਮਨੀ ਮਨੀਸ਼ ਜੀ, ਮੁਕੇਸ਼ ਜੀ ਤੇ ਰਾਜ ਕੁਮਾਰ ਜੀ, ਇਹ ਇਹ ਸਾਰੇ ਬੀ ਐਲ ਓ ਨੇ, ਇਹਨਾਂ ਨੇ ਸਾਡਾ ਵਿਸ਼ੇਸ਼ ਤੌਰ ਤੇ ਸਾਥ ਦਿੱਤਾ। ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਸਰਦਾਰ ਅਮਨਪਾਲ ਸਿੰਘ ਜੀ ਐਸ ਡੀ ਐਮ ਫਿਲੌਰ ਜੀ ਦੀ ਰਹਿਨਮਾਈ ਵਿੱਚ।